ਰੰਜੀ ਸਿੰਘ ਸਰ ਆਇਆ ਮੁੰਡਾ ਡਾਕਟਰ ਵਿਜੀਲ ਦੇ ਹਸਪੀਟਲ ਜ਼ਖਮੀ ਪੈ ਇਹਦਾ ਨਾਮ ਕੀ ਆ ਇਹਦਾ ਜੌਨਪ੍ਰੀਤ ਸਿੰਘ ਆ ਕੀ ਗੱਲ ਕੀ ਹੋਈ ਆ ਗੱਲ ਪਤਾ ਨਹੀਂ ਇਹਨਾਂ ਦਾ ਕੋਈ ਆਪਸੀ ਝਗੜਾ ਸੀ ਜੀ ਤੇ ਪਤਾ ਨਹੀਂ ਲੱਗਾ ਇਹ ਤਾਂ ਵੈਸੇ ਗਿਆ ਲੜਾਈ ਤੇ ਪਹਿਲਾਂ ਚੱਲਦੀ ਪਈ ਪਈ ਤੇ ਵੈਸੇ ਗਿਆ ਖਲੋਤਾ ਜਾ ਖੜਾ ਤੇ ਉਹਨਾਂ 60 ਕਿਟ ਕੋਟ ਪਾ ਦੇ ਤੇ ਵੀ ਕਰ ਦਿੱਤੀ ਨਾਲ ਦੇ ਨਾਲ ਕੀ ਹਥਿਆਰ ਕਾ ਕੀ ਯੂਜ਼ ਕੀਤਾ ਗਿਆ ਕੀ ਮਾਰਿਆ ਜੀ ਪਤਾ ਨਹੀਂ ਸਰ ਉੱਥੇ ਕੀ ਬਾਲਾ ਬੂਲਾ ਵਗੈਰਾ ਜਾਂ ਕੋਈ ਉਹਨਾਂ ਦੇ ਹੱਥ ਕੋਈ ਆ ਗਿਆ ਸਰ ਇਹਦਾ ਹਥਿਆਰ ਸਰ ਇਹਦੇ ਬਾਰੇ ਨਹੀਂ ਕਿੰਨੇ ਕ ਵਜੇ ਦੀ ਘਟਨਾ ਹੈ 5 ਵਜੇ ਤਕਰੀਬ ਸਰ ਕਿਹੜੀ ਜਗ੍ਹਾ ਤੇ ਹੋਈ ਹੈ ਜੀ ਇਹ ਆ ਪੱਤਰਕਾਰ ਨੇ ਆ ਜਾ ਉਹ ਯਾਨਕਿ ਜੱਜ ਅਕਬਾਰਾਂ ਵਾਲਾ ਜੀ ਬਾਜ਼ਾਰ ਦੇ ਵਿੱਚ ਹਾਂਜੀ ਬਾਜ਼ਾਰ ਦੇ ਵਿੱਚ ਜੱਜ ਅਕਬਾਰਾਂ ਵਾਲਾ ਹਾਂਜੀ ਪਾਉਂਡ ਕੱਚੇ ਰੋਡ ਤੇ ਹਾਂਜੀ ਜਿਹੜਾ ਰੋਡ ਮੇਨ ਰੋਡ ਹੀ ਕੋਈ ਹਾਂ ਪਾਉਂਡ ਤੇ ਕੱਚਾ ਉਹ ਵੰਡ ਕੱਚਾ ਰੋਡ ਹਾਂਜੀ ਤੇ ਇਹਨੂੰ ਇੱਥੇ ਕਦੋਂ ਲੈ ਕੇ ਆਏ ਹੋਈ ਚੱਲਿਆ ਸਰ ਕੋਈ ਅੱਧਾ ਘੰਟਾ ਵਗੈਰਾ ਤੇ ਡਾਕਟਰਾਂ ਦੇ ਮੁਤਾਬਕ ਹੁਣ ਕੰਡੀਸ਼ਨ ਕਿਦਾਂ ਬਣੀ ਹੈ ਤੇ ਲਾਲ ਤੇ ਸੀਰੀਅਸ ਹੀ ਦੱਸੀ ਜਾ ਰਹੀ ਹੈ ਐਮ ਆਰ ਆ ਵਗੈਰਾ ਜਾਂ ਕੋਈ ਛੇੜੀ ਸੀਡੀਸ ਕਾਨੂੰਗੈਰਾ ਕਰਨਗੇ ਤਾਂ ਫੇਰ ਹੀ ਕੋਈ ਪਤਾ ਲੱਗੇਗਾ ਪੁਲਿਸ ਆਈ ਹੀ ਕੋਈ ਇੱਥੇ ਤਵਦੀਸ਼ ਕਰਨ ਹਾਂਜੀ ਹਾਂਜੀ ਸਰ ਆਈ ਸੀ ਕੀ ਮੰਗ ਕਰਦੇ ਜੋ ਮੰਗ ਹੈ ਇਹ ਵਨ ਇਨਸਾਫ ਚਾਹੁੰਦੇ ਆ ਜੀ ਜੋ ਵੀ ਇਹ ਨਾਲ ਘਟਨਾ ਵਾਪਰੀ ਹੈ ਤੇ ਇਨਸਾਫ ਚਾਹੀਦਾ ਸਾਨੂੰ ਵਿੱਚ ਕੀ ਨਾ ਹੈ ਤੁਹਾਡਾ ਮੇਰਾ ਨਾਮ ਵੀਰ ਜੀ ਰਿਸ਼ਪਾਲ ਸਿੰਘ ਆ ਜਿਹੜੀ ਪਾਉਂਡ ਰੋਡ ਤੇ 5 ਵਜੇ ਦੇ ਕਰੀਬ ਕੁਝ ਨੌਜਵਾਨਾਂ ਵੱਲੋਂ ਦੋ ਤਿੰਨਾਂ ਨੌਜਵਾਨਾਂ ਨੂੰ ਛਾਤਰ ਵਗੈਰਾ ਮਾਰੀ ਗਏ ਉਹ ਕੀ ਹੈ ਘਟਨਾ ਤੇ ਉਹ ਜਿਹੜਾ ਮਰੀਜ਼ ਦਾਖਲਿਆ ਉਹ ਕੀ ਲੱਗਦਾ ਤੁਹਾਡਾ ਵੀਰ ਜੀ ਜਿਹੜਾ ਮਰੀਜ਼ ਦਾਖਲ ਹੈ ਉਹ ਮੇਰਾ ਬ੍ਰਦਰ ਆ ਕੀ ਨਾ ਹੈ ਉਹਨਾਂ ਦਾ ਜੋਵਨਜੀਤ ਸਿੰਘ ਆ ਦਾ ਨਾਮ ਪੀਤਾ ਦਾ ਨਾਮ ਸਰਦਾਰ ਬਗੀਚਾ ਸਿੰਘ ਆ ਜੀ ਗੱਲਬਾਤ ਕੀ ਹੋਈ ਘਟਨਾ ਦੀ ਗੱਲਬਾਤ ਨਹੀਂ ਸਰ ਪਤਾ ਕੋਈ ਕੀ ਹੋਇਆ ਇਹਨਾਂ ਦਾ ਆਪਸ ਵਿੱਚ ਪਤਾ ਤੂੰ ਦੂ ਮੈਂ ਕੋਈ ਹੋਈ ਆ ਮੈਨੂੰ ਸਰ ਫੋਨ ਆਇਆ ਤੇ ਮੈਨੂੰ ਫੋਨ ਕਿਸ ਨੇ ਲਾਇਆ ਵੀ ਇੱਥੇ ਇਤਰੇ ਭਰਾ ਦਾ ਸਿਰ ਸੁਰ ਪਾੜ ਗਿਆ ਮੈਂ ਉਸੇ ਟਾਈਮ ਆਇਆ ਸਰ ਉਦੋਂ ਤੇ ਮਰੀਜ਼ ਕਿੱਦਾਂ ਹੁੰਦਾ ਤੇ ਮਰੀਜ਼ ਸਰ ਗੰਭੀਰ ਹਾਲਤ 'ਚ ਆ ਸਰ ਹਮਲਾ ਕਰਨ ਵਾਲੇ ਬੰਦਿਆਂ ਬਾਰੇ ਪਤਾ ਕੋਣ ਆ ਤੇ ਕਿੱਥੋਂ ਦੇ ਨਹੀਂ ਸਰ ਅਣਚਾਹੇ ਬੰਦੇ ਆ ਉਹਦਾ ਤੇ ਕੋਈ ਪੁਲਿਸ ਵਗੈਰਾ ਇਨਵੈਸਟੀਗੇਸ਼ਨ ਕਰ ਰਹੀ ਹੈ ਪੁਲਸ ਸਰ ਪੁਲਸ ਆਪ ਦੀ ਕਾਰਵਾਈ ਕਰ ਰਹੀ ਹੈ ਜੀ ਇਹ ਮੰਗ ਕੀ ਕਰਦੇ ਨੇ ਮੰਗ ਸਾਰੀ ਹੈ ਕਿ ਇਨਸਾਫ ਸਾਨੂੰ ਮਿਲਣਾ ਚਾਹੀਦਾ ਇਹ ਚੀਜ਼ ਦਾ ਜਿਹੜੇ ਬੰਦੇ ਪੌਂਡ ਰੋਡ ਤੇ ਸਰ ਹੋਇਆ ਜੇ ਹਮਲਾ ਕਿੱਥੇ ਕਿੱਥੇ ਸੱਟਾਂ ਲੱਗੀਆਂ ਉਹ ਜਿਹੜਾ ਬੰਦਾ ਦਾਖਲ ਹੈ ਜਿਹੜਾ ਸਰ ਸੱਟ ਦਾ ਸਿਰ ਦੇ ਵਿੱਚ ਕਾਫੀ ਕੀ ਗੰਭੀਰ ਹੈ ਜਿਆਦੀ ਆ ਹਾਲੇ ਕੋਈ ਕਹਿਣੀ ਸੀਸੀਟੀਵੀ ਫੁਟੇਜ ਸਾਹਮਣੇ ਕੋਈ ਬੰਦਾ ਪਛਾਣ ਚ ਆਇਆ ਸਰ ਨਹੀਂ ਹਾਲ ਦੀ ਘੜੀ ਤੇ ਕੋਈ ਨਹੀਂ ਆ ਸਾਨੂੰ ਇੱਕ ਟੈਲੀਫੋਨਿਕ ਇਨਫੋਰਮੇਸ਼ਨ ਜਿਹੜੀ ਹੈ ਉਹ ਸੀਵੀਓਈਸੀ ਵੀ ਪੌਂਡ ਰੋਡ ਦੇ ਉੱਤੇ ਜਿਹੜਾ ਲੜਕੇੜੇ ਨੇ ਆਪਸ ਦੇ ਵਿੱਚ ਝਗੜਾ ਕਰਨੇ ਨੇ ਜੋ ਅਸੀਂ ਇਮੀਡੀਏਟਲੀ ਉੱਥੇ ਰਸ਼ ਕੀਤਾ ਸਾਡੇ ਜਾਣ ਤੋਂ ਪਹਿਲਾਂ ਹੀ ਜਿਹੜਾ ਝਗੜੇ ਵਾਲੇ ਜਿਹੜੇ ਲੜਕੇ ਸੀ ਉਹ ਭੱਜ ਗਏ ਉੱਥੇ ਮੌਕੇ ਤੋਂ ਤੇ ਇੱਕ ਇਹਦੇ ਵਿੱਚ ਜਿਹੜਾ ਇੰਜਰਡ ਲੜਕਾ ਹੈ ਉਹ ਇੱਥੇ ਸਾਡੇ ਨਿੱਜੀ ਹਸਪਤਾਲ ਹੈ ਉੱਥੇ ਐਡਮਿਟ ਹੈ ਤੇ ਅੰਦਰ ਟਰੀਟਮੈਂਟ ਹੈ ਉਹਦੀ ਸਟੇਟਮੈਂਟ ਮਿਲਣ ਤੋਂ ਬਾਅਦ ਅਸੀਂ ਜਿਹੜੀ ਅਗਲੀ ਕਾਰਵਾਈ ਉਮਲ ਚ ਲਿਆਵਾਂਗੇ ਕੀ ਨਾਂ ਆ ਬੰਦੇ ਦਾ ਜਿਹੜਾ ਦਾਖਲ ਹੋ ਆ ਜਿਹੜਾ ਇੰਜਰਡ ਹੈ ਉਹਦਾ ਨਾਮ ਜੋਬਨਜੀਤ ਸਿੰਘ ਹੈ ਸਨ ਬਗੀਚਾ ਸਿੰਘ ਏਟੀਵੀ ਜਿਹੜੀ ਫੁਟੇਜ ਸਾਹਮਣੇ ਆ ਰਹੀ ਉਹਦੇ ਵਿੱਚ ਕਾਫੀ ਨੌਜਵਾਨ ਹੈ ਕੋਈ ਹੋਰ ਵੀ ਕਾਹੂ ਵਗੈਰਾ ਆਇਆ ਕਿ ਨਹੀਂ ਅਸੀਂ ਜੀ ਸੀਸੀਟੀਵੀ ਜਿਹੜੀ ਫੁਟੇਜ ਹੈ ਉਹਨੂੰ ਅਸੀਂ ਪ੍ਰੋਪਰਲੀ ਦੇਖ ਕੇ ਖੰਘਾਰ ਰਹੇ ਹਾਂ ਜੋ ਵੀ ਬੰਦੇ ਆਇਡੈਂਟੀਫਾਈ ਹੋਣਗੇ ਉਹਨਾਂ ਦੇ ਖਿਲਾਫ ਜੋ ਕਾਨੂੰਨੀ ਕਾਰਵਾਈ ਬੰਦੀ ਹੈ ਉਹ ਕਰਾਂਗੇ ਸਰ ਜੀ ਪ੍ਰੇਮਾ ਫਿਰਸੀ ਜਦੋਂ ਤੁਸੀਂ 19 ਸਪੋਰਟ ਪਹੁੰਚੇ ਕੋਈ ਕਲੂ ਸਾਹਮਣੇ ਨਿਕਲ ਕੇ ਆਇਆ ਕਿ ਵਾਟ ਇਜ਼ ਰੀਜਨ ਬੀਇੰਗ ਜਿਹੜਾ ਹੋਇਆ ਇਨਸੀਡੈਂਟ ਦੇਖੋ ਇਹਦੇ ਬਾਰੇ ਅਸੀਂ ਕਲੀਅਰਲੀ ਤੁਹਾਨੂੰ ਕੁਝ ਨਹੀਂ ਕਹਿ ਸਕਦੇ ਕਿਉਂਕਿ ਇਹ ਆ ਲੜਕੇ ਲੜਕੇ ਲੜਿਆ ਹੋਣ ਇਹਦਾ ਜਿਹੜਾ ਮੇਨ ਮੋਟਿਵ ਹੈ ਜਾਂ ਕਿਉਂ ਲੜੇ ਨੇ ਉਦੇ ਬਾਰੇ ਤੇ ਸਟੇਟਮੈਂਟ ਪਲੱਸ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਏਗੀ ਉਹ ਕਲੀਅਰ ਕਰਕੇ ਅਸੀਂ ਤੁਹਾਨੂੰ ਦੁਬਾਰਾ ਬਰੀਫ ਕਰ ਦਿਆਂਗੇ ਸਰ ਆਫਟਰ ਮੈਡੀਕਲ ਰਿਪੋਰਟ ਤੇ ਉਸ ਤੋਂ ਪਹਿਲਾਂ ਕੋਈ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹੋਏ ਇਹ ਜਸਟ ਦੇ ਨਾਲ ਦੇਖੋ ਜੀ ਸਾਨੂੰ ਜਿੰਨਾ ਚਿਰ ਕੋਈ ਸਟੇਟਮੈਂਟ ਨਹੀਂ ਦੇਗਾ ਉਦੋਂ ਤੱਕ ਅਸੀਂ ਕਾਰਵਾਈ ਨਹੀਂ ਕਰ ਸਕਦੇ ਹਾਂ ਉਹਦਾ ਹਾਲੇ ਮੈਡੀਕਲ ਚੱਲ ਰਿਹਾ ਹੈ ਮੈਡੀਕਲ ਤੋਂ ਬਾਅਦ ਜੋ ਵੀ ਉਹ ਨੂੰ ਸਟੇਟਮੈਂਟ ਦੇਵੇਗਾ ਉਦੋਂ ਤੱਕ ਕੋਈ ਕਾਰਵਾਈ ਕਰਾਂਗੇ ਸਰ ਉਹਦੇ ਕੋ ਕੋ ਪੇਰੈਂਟਸ ਵਗੈਰਾ ਵੱਲੋਂ ਕੋਈ ਪਹਿਲਾਂ ਤੱਕ ਹੁਣ ਪਹੁੰਚ ਕੀਤੀ ਗਈ ਹੈ ਐਕਚੁਅਲੀ ਅਸੀਂ ਉਹਨਾਂ ਦੇ ਪੇਰੈਂਟਸ ਨੂੰ ਪੁੱਛਗਿੱਛ ਕੀਤੀ ਹੈ ਬਟ ਉਹਨਾਂ ਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ ਹੈ ਵੀ ਇਹ ਝਗੜਾ ਕਿਉਂ ਹੋਇਆ ਤੇ ਕਿਹਦੇ ਨਾਲ ਹੋਇਆ ਇਸ ਕਰਕੇ ਇਹ ਡਾਊਟਫੁਲ ਹੈ ਵੀ ਇਹ ਝਗੜਾ ਹੋਇਆ ਕਿਹਦੇ ਨਾਲ ਉਹਦੀ ਕਲੈਰਟੀ ਜਿਹੜੀ ਹੈ ਉਹ ਇੰਜਰਡ ਬੰਦਾ ਹੀ ਦੇ ਸਕਦਾ ਜੀ ਪਬਲਿਕ ਪਲੇਸ ਤੋਂ ਜੋ ਵੀਊ ਲੈ ਕੇ ਆ ਉਹ ਕਿਹੋ ਜਿਹਾ ਹੈ ਜੇ ਫਲੈਸ਼ ਦੇ ਵਿੱਚੋਂ ਦੇਖੋ ਜੀ ਉਹ ਪਬਲਿਕ ਤੇ ਪਬਲਿਕ ਆਮ ਬੰਦਾ ਜਿਹੜਾ ਉਹ ਤੇ ਇਸ ਚੀਜ਼ ਨੂੰ ਮਾੜਾ ਹੀ ਕਹਿੰਦਾ ਹੈ ਜੀ ਕੋਈ ਕਿਸੇ ਨੇ ਵੀ ਇਹਦੀ ਆਪਣੇ ਸ਼ਲਾਘਾ ਨਹੀਂ ਕਰਨੀ ਬਾਕੀ ਕੋਈ ਗੱਲ ਨਹੀਂ ਹੈ ਜਿਹਦੇ ਉਹਨਾਂ ਨੇ ਝਗੜਾ ਕੀਤਾ ਤੇ ਅਸੀਂ ਉੱਥੇ ਤੇ ਬੰਦੀ ਕਾਰਵਾਈ ਕਰਾਂਗੇ ਤੇ ਇਹਨਾਂ ਨੂੰ ਅੰਦਰ ਵੀ ਭੇਜਾਂਗੇ ਜੀ